ਜੇ ਤੁਸੀਂ ਸਟਰੈਂਥ training ਤੁਸੀਂ ਨਹੀਂ ਕਰੋਗੇ ਨਾ, ਤਾਂ ਤੁਹਾਡਾ body weight ਆ ਜਿਹੜਾ ਇੰਨੀ ਤੇਜ਼ ਨਹੀਂ ਘਟੇਗਾ। 100 ਗ੍ਰਾਮ ਪਨੀਰ ਆ ਤੇ ਥੋੜੀ ਮੈਂ ਲਿਆ ਵਾ ਭੜਥਾ ਤੇ ਨਾਲ ਲਈ ਆ ਮੈਂ ਮਟਰਾਂ ਦੀ ਸਬਜ਼ੀ ਲਈ ਹੈ ਜੀ। 150 ਗ੍ਰਾਮ ਪਪੀਤਾ ਵਾ ਜੀ, 150 ਗ੍ਰਾਮ ਪਪੀਤਾ ਤੇ ਮੈਂ ਨਾਲ ਲਈਆਂ ਨੇ 7-8 ਗਿਰੀਆਂ ਜਿਹੜੀਆਂ ਮੈਂ ਬਦਾਮ ਦੀਆਂ ਲਈਆਂ ਨੇ। ਇਹ ਸਟਰੈਂਥ training ਨਾਲ body weight ਆ ਜਿਹੜਾ ਬਹੁਤ ਫਾਸਟ ਘਟਦਾ ਵਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY Vlog ਦੇ ਵਿੱਚ। ਤੇ ਦੋਸਤੋ, ਅੱਜ ਆਪਣੇ ਵਲੋਗ ਦਾ ਦਿਨ ਹੈਗਾ 16ਵਾਂ ਤੇ ਦਿਨ ਹੈਗਾ ਮੰਗਲਵਾਰ। ਤੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਰੈਡੀ ਹੋ ਗਏ ਹਾਂ। ਤੇ 5 ਵਜੇ ਦੇ ਕਰੀਬ ਮੈਂ ਉੱਠ ਗਿਆ ਸੀਗਾ ਤੇ ਉਸ ਤੋਂ ਬਾਅਦ ਮੈਂ ਫਰੈਸ਼ ਵਗੈਰਾ ਹੋ ਕੇ ਸਭ ਤੋਂ ਪਹਿਲਾਂ ਮੈਂ ਉੱਠਦਾ, ਜਿਵੇਂ ਤੁਹਾਨੂੰ ਪਤਾ ਹੀ ਹਰ ਰੋਜ਼ ਮੈਂ ਗਰਮ ਪਾਣੀ ਪੀਣਾ, ਗਰਮ ਪਾਣੀ ਪੀ ਕੇ ਫਿਰ ਉਸ ਤੋਂ ਬਾਅਦ ਰੈਡੀ ਹੋ ਗਿਆ ਤੇ ਬੈਗ ਵਗੈਰਾ ਮੈਂ ਸਮਾਨ ਜੋ ਵੀ ਮੈਂ ਆਪਣਾ ਪਾਉਣਾ ਸੀ ਪਾ ਲਿਆ। ਤੇ ਅੱਜ ਦਿਨ ਹੈਗਾ ਮੰਗਲਵਾਰ ਤੇ ਜਿਹੜਾ ਅੱਜ ਦਾ ਆਪਣਾ workout ਹੋਊਗਾ ਜੀ, ਆਪਾਂ ਅੱਜ workout ਕਰਾਂਗੇ ਜਿੰਮ ਦੇ ਵਿੱਚ, ਸਟਰੈਂਥ training ਕਰਾਂਗੇ, ਸਟਰੈਂਥ ਵਿਦ ਸਪੀਡ, ਵੀ weight ਘੱਟ ਰੱਖਾਂਗੇ ਆਪਾਂ ਤੇ ਉਹਦੇ ਵਿੱਚ ਆਪਾਂ ਸਪੀਡ ਰੱਖਾਂਗੇ ਥੋੜ੍ਹੀ ਜਿਹੀ। ਇਹ ਆਪਣਾ ਅੱਜ ਦਾ ਜਿਹੜਾ workout ਆ ਨਾ ਜਿੰਮ ਦੇ ਵਿੱਚ ਕਰਾਂਗੇ, ਘੰਟਾ ਘੰਟਾ ਸਵਾ ਘੰਟਾ ਕਰਾਂਗੇ, ਇਸ ਤੋਂ ਵੱਧ ਨਹੀਂ ਕਰਦੇ। ਤੇ ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ 15-20 ਮਿੰਟ ਕਾਰਡੀਓ ਕਰਾਂਗੇ, ਜਾਂ ਤਾਂ ਆਪਾਂ ਟ੍ਰੈਡਮਿਲ ਦੇ ਉੱਤੇ ਰਨਿੰਗ ਕਰਾਂਗੇ 20 ਕੁ ਮਿੰਟ, ਜਾਂ ਫਿਰ 20 ਮਿੰਟ ਆਪਾਂ ਕਰਾਂਗੇ ਜਿਹੜੀ ਕਰੋਸਫਿਟ ਆ ਉੱਤੇ ਆਪਾਂ ਰਨਿੰਗ ਕਰਾਂਗੇ। ਬਸ ਆਪਣਾ ਜਿਹੜਾ ਅੱਜ ਦਾ ਸ਼ਡਿਊਲ ਆ ਇੰਨਾ ਕੀ ਹੋਊਗਾ। ਤੇ ਹੁਣ ਆਪਾਂ ਚੱਲਦੇ ਹਾਂ ਗਰਾਊਂਡ ਦੇ ਵਿੱਚ ਤੇ ਬਲੈਕ ਕੌਫੀ ਆਪਾਂ ਬਣਾ ਕੇ ਰੱਖ ਲਈ। ਹੁਣ ਬਲੈਕ ਕੌਫੀ ਪੀ ਕੇ ਆਪਾਂ ਚੱਲੇ ਹਾਂ ਗਰਾਊਂਡ ਤੇ ਹੁਣ ਆਪਾਂ ਸਿੱਧਾ ਮਿਲਾਂਗੇ ਗਰਾਊਂਡ ਦੇ ਵਿੱਚ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ।
ਹਾਂਜੀ ਮਿੱਤਰੋ, ਅੱਜ ਦਾ ਜਿਹੜਾ ਆਪਣਾ ਸਵੇਰ ਦਾ workout ਸੀਗਾ ਆਪਣਾ ਜਿਹੜਾ ਉਹ ਖਤਮ ਹੋ ਗਿਆ ਜੀ। ਤੇ ਅੱਜ ਆਪਣੇ ਸਟਰੈਂਥ training ਸੀਗੀ ਵਿਦ ਸਪੀਡ। ਤੇ ਸਭ ਤੋਂ ਪਹਿਲਾਂ ਆਪਾਂ ਗਰਾਊਂਡ ਦੇ ਵਿੱਚ ਆ ਕੇ ਪਹਿਲਾਂ ਮੈਂ 15 ਕੁ ਮਿੰਟ ਮੈਂ ਟ੍ਰੈਡਮਿਲ ਦੇ ਉੱਤੇ ਮੈਂ ਵਾਰਮ ਅਪ ਕੀਤਾ। ਵਾਰਮ ਅਪ ਕਰਕੇ ਥੋੜ੍ਹੀ ਜਿਹੀ exercise ਕੀਤੀਆਂ। exercise ਕਰਕੇ ਫਿਰ ਉਸ ਤੋਂ ਬਾਅਦ ਮੈਂ ਸਪੀਡ ਨਾਲ ਤੇ ਥੋੜ੍ਹਾ ਜਿਹਾ ਮਤਲਬ ਵੀ ਹਲਕਾ ਜਿਹਾ weight ਪਾ ਕੇ ਨੋਰਮਲੀ ਜਿਹਾ ਸਟਰੈਂਥ training ਕੀਤੀ, ਯਾਨੀ ਕਿ ਮੈਂ ਘੰਟਾ ਸਵਾ ਘੰਟਾ ਇੱਕ ਸਟਰੈਂਥ training ਕੀਤੀ। ਤੇ ਉਸ ਤੋਂ ਬਾਅਦ ਸਟਰੈਂਥ training ਕਰਨ ਤੋਂ ਬਾਅਦ ਫਿਰ ਮੈਂ ਉਸ ਤੋਂ ਬਾਅਦ 30 ਮਿੰਟ ਮੈਂ ਕਰੋਸਫਿਟ ਦੇ ਉੱਤੇ ਮੈਂ ਰਨਿੰਗ ਕੀਤੀ। ਕਰੋਸਫਿਟ ਦੇ ਉੱਤੇ ਮੈਂ 30 ਮਿੰਟ ਲਗਾਤਾਰ ਮੈਂ ਰਨਿੰਗ ਕੀਤੀ ਤੇ ਉਸ ਤੋਂ ਬਾਅਦ ਮੈਂ ਹਲਕਾ ਜਿਹਾ ਕੂਲ ਡਾਊਨ ਕੀਤਾ। ਤੇ ਬਸ ਜਿਹੜਾ ਅੱਜ ਦਾ ਆਪਣਾ ਸਵੇਰ ਦਾ workout ਸੀ ਆਪਣਾ ਇੰਨਾ ਕੀ workout ਸੀਗਾ, ਕਿਉਂਕਿ ਜਦੋਂ ਆਪਾਂ ਕੋਈ ਵੀ workout ਕਰਦੇ ਹਾਂ ਨਾ, fitness workout ਕਰਦੇ ਹਾਂ, ਤਾਂ ਸਾਨੂੰ ਉਹਦੇ ਲਈ ਸਟਰੈਂਥ workout ਕਰਨਾ ਬਹੁਤ ਜ਼ਰੂਰੀ ਆ। ਚਾਹੇ ਤੁਸੀਂ ਕੋਈ ਵੀ ਗੇਮ ਕਰਦੇ ਹੋ, ਤੁਸੀਂ ਬਾਕਸਿੰਗ ਕਰਦੇ ਹੋ, ਰੈਸਲਿੰਗ ਕਰਦੇ ਹੋ, ਜੂਡੋ ਕਰਦੇ ਹੋ, ਕੋਈ ਵੀ ਗੇਮ ਕਰਦੇ ਹੋ, ਚਾਹੇ ਤੁਸੀਂ fitness workout ਵੀ ਕਰਦੇ ਹੋ, fitness ਵਾਸਤੇ ਵੀ ਨਾ ਸਟਰੈਂਥ training ਬਹੁਤ ਜ਼ਰੂਰੀ ਆ। ਚਾਹੇ ਤੁਸੀਂ ਆਪਣਾ body weight ਘਟਾ ਰਹੇ ਹੋ ਨਾ, ਤੁਸੀਂ body weight ਵੀ ਘਟਾਉਣ ਵਾਸਤੇ ਨਾ ਤੁਹਾਨੂੰ ਸਟਰੈਂਥ training ਆ ਜਿਹੜੀ ਉਹ ਕਰਨੀ ਬਹੁਤ ਜ਼ਰੂਰੀ ਆ। ਜੇ ਤੁਸੀਂ ਸਟਰੈਂਥ training ਤੁਸੀਂ ਨਹੀਂ ਕਰੋਗੇ ਨਾ, ਤਾਂ ਤੁਹਾਡਾ body weight ਆ ਜਿਹੜਾ ਇੰਨੀ ਤੇਜ਼ ਨਹੀਂ ਘਟੇਗਾ। ਸਟਰੈਂਥ training ਨਾਲ body weight ਆ ਜਿਹੜਾ ਬਹੁਤ ਫਾਸਟ ਘਟਦਾ ਵਾ। ਸੋ ਜਿਹੜਾ ਅੱਜ ਦਾ ਆਪਣਾ workout ਸੀਗਾ ਸਵੇਰ ਦਾ ਉਹ ਆਪਣਾ ਖਤਮ ਹੋ ਗਿਆ ਜੀ। ਤੇ ਆਪਾਂ ਅੱਜ ਸਟਰੈਂਥ training ਕੀਤੀ ਆ, ਤਾਂ ਅੱਜ ਸ਼ਾਮ ਨੂੰ ਦੇਖਦੇ ਕੀ ਸਾਡਾ workout ਹੋਊਗਾ। ਅੱਜ ਮੰਗਲਵਾਰ ਹੈਗਾ ਵਾ, ਅੱਜ ਫਾਈਟਾਂ ਹੋਣਗੀਆਂ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਉਹ ਦਿੰਦਾ ਰਵਾਂਗਾ ਜੀ ਬਲੌਗ ਦੇ ਵਿੱਚ। ਹੁਣ ਜਾਵਾਂਗੇ ਆਪਾਂ ਘਰ, ਘਰ ਜਾ ਕੇ ਜੋ ਵੀ ਆਪਣਾ ਬ੍ਰੇਕਫਾਸਟ ਹੋਊਗਾ ਆਪਾਂ ਉਹ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਦੋਸਤੋ, 12 ਵੱਜ ਗਿਆ ਤੇ ਆਪਣੀ ਫਸਟ ਮੀਲ ਦਾ ਜਿਹੜਾ ਉਹ ਟਾਈਮ ਹੋ ਗਿਆ। ਤੇ ਆਪਾਂ ਸਵੇਰੇ ਬ੍ਰੇਕਫਾਸਟ 'ਚ ਕੁਛ ਨਹੀਂ ਕੀਤਾ ਹੈਗਾ, ਆਪਾਂ ਸਿਰਫ ਇਕੱਲੀ ਗ੍ਰੀਨ ਟੀ ਪੀਤੀ ਸੀ। ਤੇ ਹੁਣ ਜਿਹੜਾ ਆਪਾਂ 12 ਵਜੇ ਲਈ ਮੀਲ ਲੈਂਦੇ ਪਏ ਹਾਂ ਆਪਾਂ, ਤੇ ਉਹਦੇ ਵਿੱਚ ਮੈਂ ਇਹਦੇ ਵਿੱਚ ਇੱਕ ਹਾਫ ਸਕੂਪ ਮੈਂ ਵੇ ਆਈਸੋਲੇਟ ਪ੍ਰੋਟੀਨ ਪਾਇਆ, ਮੈਂ ਹਾਫ ਸਕੂਪ ਵੇ ਆਈਸੋਲੇਟ ਪ੍ਰੋਟੀਨ ਪਾਇਆ ਮੈਂ। ਤੁਸੀਂ ਕੋਈ ਵੀ ਵੇ ਆਈਸੋਲੇਟ ਪ੍ਰੋਟੀਨ ਤੁਸੀਂ ਲੈ ਸਕਦੇ ਹੋ, ਇਹਨੂੰ ਚੰਗੀ ਤਰ੍ਹਾਂ ਘੋਲ ਕੇ। ਤੇ ਉਸ ਤੋਂ ਬਾਅਦ ਮੈਂ ਲਿਆ ਵਾ 100 ਗ੍ਰਾਮ, 150 ਗ੍ਰਾਮ ਪਪੀਤਾ ਵਾ ਜੀ, 150 ਗ੍ਰਾਮ ਪਪੀਤਾ। ਤੇ ਮੈਂ ਨਾਲ ਲਈਆਂ ਨੇ 7-8 ਗਿਰੀਆਂ ਜਿਹੜੀਆਂ ਮੈਂ ਬਦਾਮ ਦੀਆਂ ਲਈਆਂ ਨੇ, ਇਹ ਨੇ 7-8 ਗਿਰੀਆਂ ਬਦਾਮ ਦੀਆਂ ਤੇ 150 ਗ੍ਰਾਮ ਪਪੀਤਾ ਤੇ ਨਾਲ ਮੈਂ ਵੇ ਆਈਸੋਲੇਟ ਪ੍ਰੋਟੀਨ ਲਿਆ ਵਾ ਜੀ। ਆਪਾਂ ਇਹ ਆਪਣੀ ਜਿਹੜੀ ਫਸਟ ਮੀਲ ਆ। ਤੇ ਹੁਣ ਜਿਹੜਾ ਲੰਚ ਆ ਜੀ ਆਪਾਂ ਠੀਕ 2 ਵਜੇ ਕਰਾਂਗੇ, 2 ਕੁ ਘੰਟੇ ਬਾਅਦ। ਤੇ ਆਪਣੀ ਜਿਹੜੀ ਇਹ ਮੀਲ ਆ ਫਸਟ ਮੀਲ ਦੇ ਵਿੱਚ ਆਪਣਾ ਇਹੀ ਕੁਛ ਹੋਊਗਾ ਜੀ। ਸੋ ਦੋਸਤੋ, ਹੁਣ ਮਿਲਦੇ ਆਪਾਂ ਲੰਚ ਦੇ ਟਾਈਮ। ਸੋ ਹਾਂਜੀ ਦੋਸਤੋ, ਹੁਣ 2 ਵੱਜ ਗਿਆ ਤੇ ਆਪਣੇ ਜਿਹੜੇ ਲੰਚ ਦਾ ਟਾਈਮ ਜਿਹੜਾ ਆਪਣਾ ਹੋ ਗਿਆ, ਜਿਹੜੀ ਆਪਣੀ ਸੈਕਿੰਡ ਮੀਲ ਆ ਉਹਦਾ ਟਾਈਮ ਹੋ ਗਿਆ ਵਾ। ਤੇ ਜਿਹੜਾ ਆਪਣੀ ਫਸਟ ਮੀਲ ਆਪਾਂ ਲਈ ਸੀਗੀ ਜੀ, ਉਹ ਆਪਾਂ ਲਈ ਸੀਗੀ 12 ਕੁ ਵਜੇ ਦੇ ਕੁਛ, ਹਾਂ 12 ਵਜੇ ਲਈ ਸੀ। ਤੇ ਹੁਣ 2 ਘੰਟੇ ਹੋ ਗਏ ਤੇ 2 ਵੱਜ ਗਏ ਆ, ਠੀਕ ਹੈ। ਤੇ ਹੁਣ ਜਿਹੜਾ ਆਪਾਂ ਲੰਚ ਲਿਆ ਵਾ, ਲੰਚ ਦੇ ਵਿੱਚ ਹੈਗਾ ਜੀ ਆਪਾਂ ਲਿਆ ਵਾ, ਸਭ ਤੋਂ ਪਹਿਲਾਂ ਤਾਂ ਲਿਆ ਮੈਂ 100 ਗ੍ਰਾਮ ਮੈਂ ਲਿਆ ਜੀ ਪਨੀਰ, 100 ਗ੍ਰਾਮ ਪਨੀਰ ਆ ਤੇ ਥੋੜ੍ਹੀ ਮੈਂ ਲਿਆ ਵਾ ਭੜਥਾ ਤੇ ਨਾਲ ਲਈ ਆ ਮੈਂ ਮਟਰਾਂ ਦੀ ਸਬਜ਼ੀ ਲਈ ਹੈ ਜੀ, ਮਟਰਾਂ ਦੀ ਸਬਜ਼ੀ ਤੇ 100 ਗ੍ਰਾਮ ਪਨੀਰ ਆ ਜੀ ਤੇ ਥੋੜ੍ਹਾ ਜਿਹਾ ਮੈਂ ਲਿਆ ਭੜਥਾ। ਤੇ ਨਾਲ ਹੀ ਆਪਾਂ ਲਈ ਹੈ ਇਹਦੇ ਇੱਕ ਪਲੇਟ ਆਪਾਂ ਲਈ ਹੈ ਜੀ ਸਲਾਦ। ਸਲਾਦ ਦੇ ਵਿੱਚ ਦੇਖੋ ਜੀ ਮੈਂ ਇੱਕ ਨਿੰਬੂ ਲਿਆ ਜੀ ਤੇ ਇੱਕ ਮੈਂ ਛੋਟਾ ਜਿਹਾ ਖੀਰਾ ਲਿਆ ਵਾ, ਹਾਫ ਗਾਜਰ ਲਈ ਆ, 2 ਪੀਸ ਚੁਕੰਦਰ ਦੇ ਲਏ ਆ ਤੇ ਹਾਫ ਮੈਂ ਲਿਆ ਵਾ ਪਿਆਜ਼ ਲਿਆ ਵਾ ਜੀ। ਤੁਸੀਂ ਆਹ ਦੇਖ ਸਕਦੇ ਹੋ ਆਪਣਾ ਇਹ ਸਲਾਦ ਦੀ ਪਲੇਟ ਆ, ਸਲਾਦ ਆਪਾਂ ਐਡ ਕਰਨਾ ਹੀ ਕਰਨਾ ਵਾ ਇਹ 'ਚ। ਤੇ ਇਹ ਆਪਣਾ ਜਿਹੜੀ ਆ ਪਨੀਰ ਆ 100 ਗ੍ਰਾਮ ਤੇ ਮਟਰ ਦੀ ਸਬਜ਼ੀ ਆ ਤੇ ਨਾਲ ਹੈਗਾ ਵਾ ਆਪਣੇ ਭੜਥਾ ਤੇ ਆਹ ਸਲਾਦ ਦੀ ਪਲੇਟ ਆ ਜੀ। ਸੋ ਆਪਾਂ ਇਹ ਚੀਜ਼ ਸਲਾਦ ਦੇਖੋ ਆਪਾਂ ਹਰ ਇੱਕ ਮੀਲ ਦੇ ਵਿੱਚ ਐਡ ਕਰਦੇ ਹੀ ਕਰਦੇ ਹਾਂ, ਕਿਉਂਕਿ ਆਪਾਂ ਨੂੰ ਸਲਾਦ ਤੋਂ ਆਪਾਂ ਨੂੰ ਫਾਈਬਰ ਮਿਲ ਜਾਂਦਾ, ਪ੍ਰੋਟੀਨ ਆਪਾਂ ਨੂੰ ਪਨੀਰ ਤੋਂ ਮਿਲ ਜਾਣਾ ਜੀ ਆਪਾਂ ਨੂੰ। ਸੋ ਇਸ ਕਰਕੇ ਆਪਾਂ ਹਰ ਇੱਕ ਮੀਲ ਦੇ ਵਿੱਚ ਆਪਾਂ ਜਿਹੜਾ ਮਤਲਬ ਵੀ ਸਲਾਦ ਇਹ ਐਡ ਕਰਨਾ ਹੀ ਕਰਨਾ। ਸੋ ਇਹ ਆਪਣੀ ਲੰਚ ਦੀ ਮੀਲ ਹੈ ਜੀ ਇਹ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੀ ਮੀਲ ਆ ਜਿਹੜੀ ਤੁਸੀਂ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਹੁਣ ਆਪਣਾ ਲੰਚ ਤੋਂ ਬਾਅਦ ਆਪਾਂ ਕਰਾਂਗੇ ਘੰਟਾ ਇੱਕ ਬ੍ਰੇਕ ਤੇ ਫਿਰ ਉਸ ਤੋਂ ਬਾਅਦ ਗਰਾਊਂਡ ਜਾਣ ਲੱਗੇ ਆਪਾਂ ਮਿਲਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਦੋਸਤੋ, welcome to back my vlog. ਆਪਣੇ ਵਲੋਗ ਦਾ ਜਿਹੜਾ ਹੈਗਾ ਹੁਣ ਸ਼ਾਮ ਦਾ ਟਾਈਮ ਹੋ ਗਿਆ ਜੀ ਤੇ ਸ਼ਾਮ ਦੇ 5 ਵੱਜ ਚੱਲੇ ਆ, 10 ਕੁ ਮਿੰਟ ਰਹਿ ਗਏ ਆ ਬਸ। ਤੇ ਆਪਾਂ ਗਰਾਊਂਡ ਜਾਣ ਦੇ ਲਈ ਤਿਆਰ ਆ ਜੀ ਆਪਾਂ। ਤੇ ਲੰਚ ਕਰਕੇ ਨਾ ਆਪਾਂ ਥੋੜ੍ਹੀ ਦੇਰ ਲਈ ਆਪਾਂ ਸੋ ਗਏ ਸੀਗੇ, ਘੰਟਾ ਡੇਢ ਘੰਟਾ। ਤੇ ਹੁਣ ਉੱਠ ਕੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਰੈਡੀ ਹੋ ਗਏ ਆ। 4:45 ਹੋ ਗਏ ਆ ਤੇ ਆਪਾਂ 5 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਗਰਾਊਂਡ ਪਹੁੰਚ ਜਾਣਾ। ਸੋ ਅੱਜ ਮੰਗਲਵਾਰ ਹੈਗਾ ਵਾ। ਸੋ ਦੇਖਦੇ ਹਾਂ ਅੱਜ workout ਆਪਾਂ ਕੀ ਕਰਨਾ ਵਾ। ਵੈਸੇ ਮੈਨੂੰ ਲੱਗਦਾ ਅੱਜ ਬਾਕਸਿੰਗ ਦੀਆਂ ਫਾਈਟਾਂ ਹੋਣਗੀਆਂ, ਅੱਜ ਮੰਗਲਵਾਰ ਆ। ਵੈਸੇ ਮੇਰਾ ਮਨ ਤਾਂ ਹੈ ਨਹੀਂ ਗਾ ਫਾਈਟਾਂ ਲਾਉਣ ਵਾਸਤੇ, ਕਿਉਂਕਿ ਯਾਰ ਮੇਰੇ ਨਾ ਨੱਕਲ 'ਤੇ ਵੀ ਸੱਟ ਲੱਗੀ ਹੋਈ ਆ ਤੇ ਮੇਰੇ ਨਾ ਸ਼ੋਲਡਰ 'ਤੇ ਵੀ ਸੱਟ ਲੱਗੀ ਹੋਈ ਆ। ਸੋ ਮੈਂ ਚਾਹੁੰਦਾ ਵੀ ਮੈਂ ਰੈਸਟ ਕਰ ਲਾਂ, ਫਾਈਟਾਂ ਨਾ ਲਾਵਾਂ ਤੇ ਮੈਂ ਪੰਚਿੰਗ ਬੈਗ ਜਾਂ ਪੈਡ ਜਾਂ ਸ਼ੈਡੋ ਸ਼ੂਡੋ ਬਾਕਸਿੰਗ ਕਰ ਲੈਂਦਾ ਇੱਦਾਂ ਦੀ, ਹੈ ਨਾ, ਤੇ ਆਪਣਾ workout ਕਰ ਲੂੰਗਾ, ਫਾਈਟਾਂ ਨਾ ਲਾਵਾਂ। ਸੋ ਦੇਖਦਾ ਬਾਕੀ ਮੌਕੇ 'ਤੇ ਕੀ ਪਤਾ, ਜੇ ਕੋਚ ਸਾਹਿਬ ਨੇ ਕਿਹਾ ਵੀ ਨਹੀਂ ਲਾ ਲਾ, ਫਿਰ ਲਾਉਣੀਆਂ ਪੈਣੀਆਂ ਨੇ ਫਾਈਟਾਂ, ਫਿਰ ਬਾਕਸਿੰਗ ਫਾਈਟਾਂ ਲਾ ਲਾਂਗੇ। ਫਿਰ ਉਸ ਤੋਂ ਬਾਅਦ ਪੰਚਿੰਗ ਬੈਗ, ਬਾਕੀ ਸ਼ੈਡੋ ਸ਼ੂਡੋ ਬਾਕਸਿੰਗ, ਸਕੀਪਿੰਗ ਵਗੈਰਾ ਜੋ ਵੀ ਹੋਇਆ ਬਾਅਦ ਦਾ ਚਲੋ ਆਪਣਾ ਕਰਨਾ ਹੋਇਆ ਕਰ ਲਾਂਗੇ, ਨਹੀਂ ਤਾਂ ਰਹਿਣ ਦਾਂਗੇ। ਜੋ ਵੀ ਅਪਡੇਟ ਹੋਊਗੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿੰਦਾ ਰਵਾਂਗਾ। ਸੋ ਦੋਸਤੋ, ਹੁਣ ਬਲੌਗ ਦੇ ਨਾਲ ਬਣੇ ਰਹੋ ਤੇ ਜੋ ਵੀ ਡਿਟੇਲ ਹੋਊਗੀ, ਜਾਣਕਾਰੀ ਹੋਊਗੀ, ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿੰਦਾ ਰਵਾਂਗਾ ਵੀ ਜਿਹੜਾ ਅੱਜ ਦਾ ਸਾਡਾ ਸ਼ਾਮ ਦਾ workout ਆ, fitness workout ਤੇ ਬਾਕਸਿੰਗ workout, ਉਹ ਕੀ ਹੋਣਾ ਵਾ ਤੇ ਕਿੰਨਾ ਕੁ ਹੋਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ। ਹੁਣ ਆਪਾਂ ਤੁਹਾਨੂੰ ਸਿੱਧਾ ਮਿਲਾਂਗੇ ਗਰਾਊਂਡ ਦੇ ਵਿੱਚ ਜਾ ਕੇ, ਜਾਂ ਵਾਰਮ ਅਪ ਹੋਣ ਤੋਂ ਪਹਿਲਾਂ ਜਾਂ ਵਾਰਮ ਅਪ ਹੋ ਕੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਹੁਣ ਆਪਾਂ ਚੱਲੇ ਹਾਂ ਗਰਾਊਂਡ।
ਸੋ ਹਾਂਜੀ ਦੋਸਤੋ, ਜਿਹੜਾ ਆਪਣਾ ਸ਼ਾਮ ਦਾ workout ਆ ਜੀ ਉਹ ਖਤਮ ਹੋ ਗਿਆ ਜੀ। ਤੇ ਪਹਿਲਾਂ ਮੈਂ 5 ਕੁ ਵਜੇ ਗਰਾਊਂਡ ਦੇ ਵਿੱਚ ਆ ਗਿਆ ਸੀਗਾ ਤੇ ਕੋਚ ਸਾਹਿਬ ਕਹਿੰਦੇ ਵੀ ਅੱਜ ਫਾਈਟਾਂ ਕਰਾਉਣੀਆਂ ਨੇ, ਅੱਜ ਮੰਗਲਵਾਰ ਆ। ਸੋ ਜਿਹੜੇ ਪਾਰਟਨਰ ਸੀਗੇ ਜਾਂ ਹੋਰ ਸੀਗੇ ਨਾ ਸਪੇਰਿੰਗ ਲਾਉਣ ਵਾਲੇ, ਉਹ ਸਾਰੇ ਕਹਿੰਦੇ ਵੀ ਕੋਚ ਸਾਹਿਬ ਵੀ ਫਾਈਟਾਂ ਨਹੀਂ ਲੱਗਣੀਆਂ ਹੈਗੀਆਂ, ਕਿਉਂਕਿ ਵੀ ਸਰੀਰ ਆ ਨਾ ਜਿਹੜਾ ਬਹੁਤ ਜ਼ਿਆਦਾ ਮਤਲਬ ਵੀ ਦਰਦ ਕਰਦਾ ਪਿਆ ਵਾ, ਵੀ ਤੁਸੀਂ ਮਤਲਬ ਇੱਥੇ ਹੀ ਕਰਾ ਦਿਓ। ਤੇ ਕੋਚ ਸਾਹਿਬ ਕਹਿੰਦੇ ਚਲੋ ਠੀਕ ਆ, ਫਿਰ ਆਪਾਂ ਤੁਹਾਨੂੰ ਨਾ ਹਾਲ ਦੇ ਵਿੱਚ ਹੀ 6 ਰਾਊਂਡ ਕਰਾ ਦਿੰਦੇ ਆ ਤੁਹਾਡੇ 3-3 ਮਿੰਟ ਦੇ। ਤੇ ਮੈਂ 20 ਮਿੰਟ ਮੈਂ ਕ੍ਰੋਸਫਿਟ ਦੇ ਉੱਤੇ ਮੈਂ ਵਾਰਮ ਅਪ ਕਰ ਲਿਆ ਸੀ ਵਧੀਆ ਜਿਹਾ, ਫਿਰ exercise ਕਰਕੇ ਉਸ ਤੋਂ ਬਾਅਦ ਮੈਂ ਕ੍ਰੋਸਫਿਟ 'ਤੇ ਫਿਰ ਵਾਰਮ ਅਪ ਕਰਕੇ ਤੋਂ ਬਾਅਦ ਫਿਰ ਸਾਡੇ ਨਾ 3-3 ਮਿੰਟ ਦੇ 6 ਰਾਊਂਡ ਆਪਸ ਦੇ ਵਿੱਚ, ਯਾਨੀ ਕਿ ਸਕੂਲ ਫਾਈਟ ਹੋਈ, ਟੱਚਿੰਗ ਹੋਈ, ਯਾਨੀ ਕਿ ਇੱਕ ਹਿਸਾਬ ਦੀ 6 ਰਾਊਂਡ ਅਸੀਂ ਉਹ ਲਾਏ ਸਕੂਲ ਫਾਈਟ ਹੈ ਨਾ, ਬਾਕਸਿੰਗ ਫਾਈਟ। ਤੇ ਫਿਰ ਉਸ ਤੋਂ ਬਾਅਦ 3-3 ਮਿੰਟ ਦੇ 2 ਰਾਊਂਡ, 3-3 4-4 ਮਿੰਟ ਦੇ ਮੈਂ 2 ਰਾਊਂਡ ਪੰਚਿੰਗ ਪੈਡ ਕੀਤੇ ਆਪਣੇ ਰਕੇਸ਼ ਕੋਚ ਸਾਹਿਬ ਕੋਲੋਂ। ਤੇ ਫਿਰ ਉਸ ਤੋਂ ਬਾਅਦ ਪੈਡ ਕਰਨ ਤੋਂ ਬਾਅਦ ਫਿਰ ਮੈਂ 15-16 ਮਿੰਟ ਫਿਰ ਮੈਂ ਕ੍ਰੋਸਫਿਟ ਦੇ ਉੱਤੇ ਨਾ ਥੋੜ੍ਹਾ ਜਿਹਾ ਹੈਵੀ weight ਵਧਾ ਕੇ ਥੋੜ੍ਹਾ ਜਿਹਾ ਮੈਂ ਕ੍ਰੋਸਫਿਟ ਦੇ ਉੱਤੇ ਮੈਂ ਰਨਿੰਗ ਕੀਤੀ, ਮੈਂ 15-16 ਮਿੰਟ ਉਹ ਕੀਤੀ। ਤੇ ਉਸ ਤੋਂ ਬਾਅਦ ਮੈਂ ਕੂਲ ਡਾਊਨ ਕਰ ਲਿਆ। ਹੁਣ ਆਪਾਂ ਕੂਲ ਡਾਊਨ ਕਰ ਲਿਆ ਵਾ ਤੇ ਹੁਣ ਆਪਾਂ ਜਿਹੜਾ ਸ਼ੇਕਰ ਆ, ਸ਼ੇਕਰ ਦੇ ਵਿੱਚ ਆਪਾਂ ਪ੍ਰੋਟੀਨ ਪਾ ਲਿਆ ਵੇ ਆਈਸੋਲੇਟ, ਤੇ ਆਪਾਂ ਹੁਣ ਵੇ ਆਈਸੋਲੇਟ ਪ੍ਰੋਟੀਨ ਪੀਵਾਂਗੇ। ਪ੍ਰੋਟੀਨ ਪੀ ਕੇ ਤੇ ਫਿਰ ਆਪਾਂ ਜਾਵਾਂਗੇ ਘਰ। ਘਰ ਜਾ ਕੇ ਨਹਾ ਧੋ ਕੇ ਫਿਰ ਜੋ ਵੀ ਆਪਣਾ ਡਿਨਰ ਹੋਊਗਾ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ, ਅੱਗੇ ਜੋ ਵੀ ਅਪਡੇਟ ਹੋਊਗੀ ਤੁਹਾਨੂੰ ਵੀ ਉਹ ਦੱਸਾਂਗਾ ਜੀ। ਦੇਖ ਲਓ ਕਿੰਨਾ ਹਨੇਰਾ ਹੋ ਗਿਆ, ਦਿਨ ਵੀ ਬਦਲ ਗਏ ਆ। ਸੋ ਬਲੌਗ ਦੇ ਨਾਲ ਬਣੇ ਰਹੋ ਜੀ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਦਿੰਦਾ ਰਵਾਂਗਾ ਜੀ। ਸੋ ਹਾਂਜੀ ਦੋਸਤੋ, ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ ਤੇ 8:30 8:45 ਹੋ ਗਏ ਆ ਤੇ ਹੁਣ ਆਪਾਂ ਡਿਨਰ ਕਰਨ ਲੱਗੇ ਆ। ਤੇ ਡਿਨਰ ਵਿੱਚ ਅੱਜ ਆਪਾਂ ਕੀ ਕੁਛ ਲਿਆ ਜੀ? ਆਪਾਂ ਲਿਆ ਵਾ ਅੱਜ ਪਹਿਲਾਂ ਇੱਕ ਪਲੇਟ ਸਲਾਦ ਦੀ ਲਈ ਆ। ਸਲਾਦ ਆਪਾਂ ਜਿਵੇਂ ਤੁਹਾਨੂੰ ਪਤਾ ਹਰ ਰੋਜ਼ ਆਪਾਂ ਲੈਂਦੇ ਹੀ ਲੈਂਦੇ ਆ। ਇੱਕ ਖੀਰਾ ਲਿਆ ਵਾ, ਹਾਫ ਗਾਜਰ ਆ, ਇੱਕ ਨਿੰਬੂ ਆ ਤੇ ਦੋ ਛੋਟੇ ਛੋਟੇ ਪੀਸ ਆਪਾਂ ਚੁਕੰਦਰ ਦੇ ਲਏ ਆ ਜੀ। ਇਹ ਤਾਂ ਹੋ ਗਿਆ ਆਪਣਾ ਸਲਾਦ ਜੀ। ਤੇ ਹੁਣ ਜਿਹੜਾ ਆਪਣਾ ਹੋਰ ਆ ਅੱਗੇ, ਇਹ ਹੈਗੀ ਆਪਣੀ ਇੱਕ ਕੌਲੀ ਆਪਣੀ ਕੜ੍ਹੀ ਦੀ ਆ ਜੀ। ਇੱਕ ਕੌਲੀ ਆਪਾਂ ਕੜ੍ਹੀ ਦੀ ਲਈ ਆ ਤੇ ਆਪਾਂ ਲਿਆ ਵਾ 150 ਗ੍ਰਾਮ ਆਪਾਂ ਪਨੀਰ ਲਿਆ ਜੀ, 150 ਗ੍ਰਾਮ ਪਨੀਰ ਤੇ ਇੱਕ ਆਪਾਂ ਲਈ ਆ ਕੌਲੀ ਕੜ੍ਹੀ ਦੀ ਜੀ। ਇਹ ਹੋ ਗਿਆ। ਤੇ ਇੱਕ ਪਲੇਟ ਸਲਾਦ ਦੀ ਹੋ ਗਈ ਹੈ ਜੀ। ਇਹਦੇ ਵਿੱਚ ਆਪਾਂ ਨੂੰ ਪ੍ਰੋਟੀਨ ਵੀ ਮਿਲ ਜਾਣਾ, ਕਾਰਬੋਹਾਈਡਰੇਟ ਵੀ ਮਿਲ ਜਾਣੇ ਤੇ ਇਹਦੇ 'ਚ ਗੁੱਡ fat ਆ ਜਿਹੜੀ ਉਹ ਪ੍ਰੋਟੀਨ ਦੇ ਵਿੱਚ ਆ, ਜਿਹੜੇ ਕਾਰਬੋਹਾਈਡਰੇਟ ਇਹਦੇ ਵਿੱਚ ਬਹੁਤ ਘੱਟ ਆ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਤੇ ਡਿਨਰ ਹਲਕਾ ਜਿਹਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਜਿਹੜਾ ਡਿਨਰ ਆ ਮੈਂ ਕਰਦਾ ਪਿਆ ਵਾਂ, ਜਿਹੜਾ ਤੁਹਾਨੂੰ ਮੈਂ ਦਿਖਾਇਆ ਵਾ, ਤੁਸੀਂ ਇਹ ਡਿਨਰ ਤੁਸੀਂ ਫੋਲੋ ਕਰ ਸਕਦੇ ਹੋ। ਇਹ fat lose ਕਰਨ ਦੇ ਵਿੱਚ ਤੁਹਾਡੀ ਨਾ ਬਹੁਤ ਜ਼ਿਆਦਾ ਮਦਦ ਕਰੇਗਾ ਜੀ। ਸੋ ਅੱਜ ਦਾ ਵਲੋਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਤੇ ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੀ ਤਰ੍ਹਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਨਾਈਟ।